ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਮੈਦੇ ਦੀ ਬਰਫੀ। ਬਿਲਕੁਲ ਮਾਰਕੀਟ ਦੀ ਤਰ੍ਹਾਂ ਜੀ ਆਪਾਂ ਮੈਦੇ ਦੀ ਬਰਫੀ ਬਣਾ ਕੇ ਤਿਆਰ ਕਰਾਂਗੇ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਬਰਫੀ ਬਣਾਉਣ ਲਈ ਜੀ ਆਪਾਂ ਸਭ ਤੋਂ ਪਹਿਲਾਂ ਇੱਕ ਪੈਨ ਲਿਆਗਾ। ਇਸ ਵਿੱਚ ਆਪਾਂ ਸੌ ਗ੍ਰਾਮ ਘੀ ਪਾਵਾਂਗੇ। ਜਦੋਂ ਇਹ ਥੋੜਾ ਜਿਹਾ ਗਰਮ ਹੋ ਜਾਵੇ ਜੀ, ਫਿਰ ਆਪਾਂ ਇਸ ਵਿੱਚ ਸੌ ਗ੍ਰਾਮ ਹੀ ਮੈਦਾ ਪਾਵਾਂਗੇ। ਮੈਦਾ ਪਾ ਕੇ ਜੀ ਆਪਾਂ ਇਸ ਨੂੰ ਅੱਠ ਤੋਂ ਦਸ ਮਿੰਟਾਂ ਲਈ ਜੀ ਘੱਟ ਗੈਸ ਤੇ ਇਸ ਨੂੰ ਭੁੰਨਾਂਗੇ ਮੈਦੇ ਨੂੰ। ਫਲੇਮ ਜਮਾ ਲੋ ਰੱਖਣੀ ਆਪਾਂ ਨੇ। ਮੈਦੇ ਦੀ ਬਰਫੀ ਬਣਾਉਣਾ ਜੀ ਬਹੁਤ ਹੀ ਆਸਾਨ ਹੁੰਦੀ ਆ। ਲਗਭਗ ਸੱਤ ਅੱਠ ਮਿੰਟ ਹੋ ਚੁੱਕੇ ਨੇ ਜੀ। ਦੇਖੋ, ਇਸ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਹੈਗਾ। ਦੋ ਕੁ ਮਿੰਟ ਆਪਾਂ ਇਸ ਨੂੰ ਜੀ ਹੋਰ ਪਕਾਵਾਂਗੇ। ਹੁਣ ਆਪਾਂ ਗੈਸ ਬੰਦ ਕਰ ਦਾਂਗੇ ਜੀ। ਗੈਸ ਬੰਦ ਕਰਕੇ ਜੀ ਆਪਾਂ ਇਸ ਵਿੱਚ ਸੱਠ ਗ੍ਰਾਮ ਸੁੱਕਾ ਮਿਲਕ ਪਾਊਡਰ ਪਾਵਾਂਗੇ। ਮਿਲਕ ਪਾਊਡਰ ਨੂੰ ਜੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਗੈਸ ਬੰਦ ਕਰਕੇ ਹੀ ਆਪਾਂ ਮਿਲਕ ਪਾਊਡਰ ਪਾਉਣਾ ਗਾ ਜੀ। ਦੇਖੋ, ਇਹ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈਗਾ। ਹੁਣ ਆਪਾਂ ਇਸ ਨੂੰ ਠੰਡਾ ਹੋਣ ਲਈ ਰੱਖ ਦਵਾਂਗੇ। ਹੁਣ ਆਪਾਂ ਇੱਕ ਪੈਨ ਲਿਆ ਗਾ, ਇਸ ਵਿੱਚ ਅੱਸੀ ਕੁ ਗ੍ਰਾਮ ਜੀ ਆਪਾਂ ਪਾਣੀ ਪਾਵਾਂਗੇ, ਹਾਫ ਕੱਪ ਤੋਂ ਥੋੜਾ ਜਿਹਾ ਜ਼ਿਆਦਾ। ਹੁਣ ਆਪਾਂ ਇਸ ਵਿੱਚ ਸ਼ੂਗਰ ਪਾਵਾਂਗੇ, ਇਹ ਵੀ ਆਪਾਂ ਸੌ ਗ੍ਰਾਮ ਹੀ ਪਾਈ ਆ। ਇਸ ਦੀ ਚਾਸ਼ਨੀ ਬਣਾ ਕੇ ਆਪਾਂ ਤਿਆਰ ਕਰਾਂਗੇ। ਪੰਜ ਤੋਂ ਸੱਤ ਮਿੰਟਾਂ ਦੇ ਵਿੱਚ ਜੀ ਆਪਣੀ ਚਾਸ਼ਨੀ ਬਣ ਕੇ ਤਿਆਰ ਹੋ ਜਾਵੇਗੀ। ਗੈਸ ਜੀ ਆਪਾਂ ਬਿਲਕੁਲ ਘੱਟ ਰੱਖਾਂਗੇ ਚਾਸ਼ਨੀ ਬਣਾਉਣ ਲਈ ਵੀ। ਜੇ ਆਪਾਂ ਗੈਸ ਤੇਜ਼ ਕਰਾਂਗੇ ਤਾਂ ਇਸ ਦਾ ਪਾਣੀ ਮੱਚ ਜਾਵੇਗਾ ਪੂਰੀ ਤਰ੍ਹਾਂ।
ਚਾਸ਼ਨੀ ਬਣ ਕੇ ਜੀ ਆਪਣੀ ਲਗਭਗ ਤਿਆਰ ਆ। ਦੇਖੋ, ਇੱਕ ਤਾਰ ਜਿੰਨੀ ਜੀ ਆਪਾਂ ਚਾਸ਼ਨੀ ਬਣਾ ਕੇ ਤਿਆਰ ਕਰਨੀ ਆ, ਬਿਲਕੁਲ ਅੰਨੀ ਕੁ। ਹੁਣ ਆਪਾਂ ਗੈਸ ਬੰਦ ਕਰ ਦਾਂਗੇ ਜੀ। ਇਸ ਚਾਸ਼ਨੀ ਨੂੰ ਜੀ ਆਪਾਂ ਜੋ ਆਪਾਂ ਮੈਦੇ ਨੂੰ ਰੋਸਟ ਕੀਤਾ ਸੀਗਾ ਉਸ ਵਿੱਚ ਪਾਵਾਂਗੇ। ਆਪਾਂ ਗਰਮ ਗਰਮ ਚਾਸ਼ਨੀ ਹੀ ਐਡ ਕੀਤੀ ਇਸ ਵਿੱਚ। ਹੁਣ ਇਸ ਨੂੰ ਚੰਗੀ ਤਰ੍ਹਾਂ ਜੀ ਆਪਾਂ ਮਿਕਸ ਕਰਾਂਗੇ। ਇਸ ਤਰੀਕੇ ਨਾਲ ਜੀ ਆਪਾਂ ਚੰਗੀ ਤਰ੍ਹਾਂ ਚਾਸ਼ਨੀ ਮਿਕਸ ਕਰ ਲੈਣੀ ਆ ਮੈਦੇ ਵਿੱਚ। ਚਾਸ਼ਨੀ ਜੀ ਆਪਣੀ ਮਿਕਸ ਹੋ ਚੁੱਕੀ ਆ। ਦੇਖੋ ਕਿੰਨਾ ਸੌਫਟ ਹੋ ਗਿਆ ਹੈਗਾ। ਹੁਣ ਆਪਾਂ ਜੀ ਇੱਕ ਪਲੇਟ ਲਈ ਆ, ਇਸ ਵਿੱਚ ਆਪਾਂ ਦੇਸੀ ਘੀ ਲਾਵਾਂਗੇ। ਹੁਣ ਸਾਰਾ ਮੈਦੇ ਵਾਲੀ ਮਿਕਸਚਰ ਜੀ ਆਪਾਂ ਇਸ ਵਿੱਚ ਨਿਕਾਲ ਲਾਂਗੇ। ਇਸ ਨੂੰ ਬਰਫੀ ਦੇ ਰੂਪ ਵਿੱਚ ਬਣਾ ਲਾਵਾਂਗੇ ਇੱਕ। ਇਸ ਉੱਪਰ ਆਪਾਂ ਚਾਂਦੀ ਦਾ ਵਰਕ ਲਗਾਵਾਂਗੇ। ਹੁਣ ਅੱਧੇ ਘੰਟੇ ਲਈ ਜੀ ਆਪਾਂ ਇਸ ਨੂੰ ਠੰਡਾ ਹੋਣ ਲਈ ਰੱਖ ਦਵਾਂਗੇ। ਅੱਧਾ ਘੰਟਾ ਹੋ ਚੁੱਕਿਆ ਜੀ। ਹੁਣ ਆਪਾਂ ਇਸ ਦੇ ਜੀ ਜੋ ਸਾਈਡ ਤੇ ਐਕਸਟਰਾ ਪਾਰਟ ਹੈ ਉਸ ਨੂੰ ਨਿਕਾਲ ਦਾਂਗੇ। ਹੁਣ ਆਪਾਂ ਇਸ ਨੂੰ ਜੀ ਬਰਫੀ ਦੇ ਰੂਪ ਵਿੱਚ ਕੱਟ ਲਵਾਂਗੇ।
ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਜੀ ਆਪਣੀ ਬਰਫੀ ਬਣ ਕੇ। ਹੁਣ ਇਸ ਉੱਤੇ ਜੀ ਆਪਾਂ ਪਿਸਤਾ ਲਗਾ ਕੇ ਇਸ ਨੂੰ ਸਜਾ ਦੇਵਾਂਗੇ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ। ਹੁਣ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਜੀ ਧੰਨਵਾਦ।